ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੀ ਹਾਲ ਮੇਰੇ ਪੁੱਤ ਦਾ?
ਵਧੀਆ ਆ ਗਏ ਜੀ।
ਠੀਕ ਠਾਕ ਆ ਗਿਆ ਗਿਆ।
ਸਮਾਨ ਹੈਗਾ ਕੋਈ ਕਿ ਨਹੀਂ?
ਕਿੱਟ ਕੱਢ ਲਾ। ਹਾਂ ਨਾਪ੍ਰੀਤ ਪੁੱਤ ਤੂੰ ਨਹੀਂ ਆ ਸਕਦਾ ਬੈਗ ਫੜਨ ਕੁੜੀ ਨੂੰ ਘੱਲਿਆ ਵਾ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਇਹ ਕੁੜੀ ਦਾ ਕੰਮ ਜਿਹੜਾ ਵਾ ਤੂੰ ਆਪ ਕਰਿਆ ਕਰ ਉਹਨਾਂ ਨਾਲ ਡਾਇਆ ਕਰ।
ਠੀਕ।
ਹੈਂ? ਤੂੰ ਫੋਨ ਤੇ ਲੱਗਾ ਵਾ ਕਿ ਪੜ੍ਹਨ ਡਿਆ ਵਾ?
ਪੜ੍ਹਨਿਆ ਹੀ ਮੈਂ ਸਮਝਾਇਆ।
ਦੋਵੇਂ ਚੀਜ਼ਾਂ ਰੱਖੀਆਂ ਬੰਦਾ ਕਵੇ ਕਿ ਤੈਨੂੰ ਇਹਨੇ ਦੋਵੇਂ ਚੀਜ਼ਾਂ ਰੱਖੀਆਂ ਕੀ ਕਰਨ ਡਿਆ ਪੜ੍ਹਨ ਡਿਆ ਵਾ ਕਿ ਫੋਨ ਵੇਖਣ ਡਿਆ ਵਾ?
ਇਹਦੇ ਗੇਮ ਖੇਡਣ ਡਿਆ ਸੀ ਪਾਪਾ। ਪੜ੍ਹਨ ਡਿਆ ਸੀ ਉਹਨੇ ਫੋਨ ਤੇ
ਪੜ੍ਹਨ ਡਿਆ ਸੀ, ਹੁਣੇ ਫੋਨ ਤੇ ਆਇਆ। ਆ ਕੁੜੀ ਵੇਖ ਲੈ ਪੜ੍ਹਨ ਡਈ ਆ ਤੇ ਤੂੰ ਵਿਗੜਿਆ ਵਾ ਪੂਰਾ। ਫੋਨ ਲਾਗੇ ਰੱਖ ਕੇ ਬੈਠਾ ਵਾਂ। ਬੰਦਾ ਬਣ ਜਾ ਤੈਨੂੰ ਮੈਂ ਦੱਸਾਂ ਆਪਣਾ ਪੜਿਆ ਕਰ।
ਠੀਕ।
ਹਾਂ ਸੰਦੀਪ ਕੋਰੇ ਕੀ ਬਣ ਡਿਆ? ਕਿੱਥੇ ਆ?
ਆਹ ਵੇਖੋ ਚੌਂਕੇ 'ਚ।
ਅਹ ਰੋਟੀਆਂ ਲਾਉਣ ਡਈ ਆ?
ਰੋਟੀਆਂ ਡਈ ਲਾਉਣ ਕੱਲ ਦੀਆਂ ਟਲ ਤੇ ਚੜਾਈਆਂ ਸੀ ਰੋਟੀਆਂ ਵੀ ਰੋਟੀਆਂ ਮਾਂ ਤੇ ਲਾਉਂਦੀ ਮਾਂ ਤੇ ਲਾਉਂਦੀ ਆ।
ਹੂੰ। ਹੂੰ। ਨਹੀਂ ਤੂੰ ਆਉਂਦਿਆਂ ਹੀ ਸ਼ੁਰੂ ਹੋ ਜਾ ਕਰ ਮੇਰੇ ਨਾਲ ਲੜਨ ਕਿਤੇ ਪਿਆਰ ਦੀ ਗੱਲ ਕਰ ਲਿਆ ਕਰ ਦੋ ਮਿੰਟ ਕਦੇ। ਕਿ ਆਉਂਦਿਆਂ ਹੀ ਟਲ ਤੇ ਚਾੜ ਦੇਣੀ ਗੱਲ ਫਿਰ।
ਪਿਆਰ ਦੀ ਮੈਂ ਕਾਹਦੀ ਗੱਲ ਕਰਾਂ? ਆਹੋ। ਬੈਠੀ ਆ ਹੁਣ ਵਿਹਲੀ ਅੰਦਰ।
ਪੜ੍ਹਨ ਡਈ ਆ ਮੈਂ ਵੇਖ ਆਇਆ ਵਾਂ।
ਪੜ੍ਹਨ ਡਈ ਆ ਮੈਨੂੰ ਪਤਾ ਜਿੰਨਾ ਕਿ ਉਹਨੇ ਪੜ੍ਹ ਕੇ ਡੀਸੀ ਲੱਗਣਾ ਵਾ।
ਹੂੰ।
ਜਾ ਕੇ ਪਾਣੀ ਲਾ ਕੇ ਆਓ ਖੇਤਾਂ 'ਚ।
ਬੱਤੀ ਫੁੱਲ ਹੋਣ ਡਈ ਆ?
ਬੱਤੀ ਆਉਣ ਡਈ ਆ।
ਨਹੀਂ ਆਉਂਦੇ ਨੂੰ ਘਲਾ ਦਿਆ ਕਰੋਗੇ ਪਾਣੀ ਧਾਣੀ ਨਾ ਪੁੱਛੋ ਕਦੇ ਮੈਨੂੰ।
ਤੇ ਮਿਹਨਤ ਕਰੋਗੇ ਤੇ ਫੇਰ ਹੀ ਆ।
ਐਦਾਂ ਹੀ ਰੱਖਿਓ ਮੈਨੂੰ 440
ਏਦਾਂ ਹੀ ਰੱਖਣਾ ਵਾ ਤੇ ਹੁਣ ਕੰਮ ਨਹੀਂ ਕਰਨਾ।
ਕਈ ਕਿੱਥੇ ਕਈ?
ਪਈ ਆਵੇ ਬਰਾਂਡੇ 'ਚ ਪਈ।
ਕੰਮ ਤੇ ਕੰਮ ਚੜਿਆ ਹੁੰਦਾ ਵਾ ਦਿਨੇ ਸਾਰੀ ਦਿਹਾੜੀ ਉੱਥੇ ਲੰਘ ਜਾਂਦੀ ਆ। ਹੁਣ ਰਾਤ ਪਾਣੀ ਮੋੜ ਲੋ ਜੱਟਾਂ ਦੇ ਕੰਮ ਹੀ ਇਦਾਂ ਦੇ ਆਗੇ ਕੀ ਕਰਨਾ ਵਾ। ਪੰਗੇ ਤੇ ਪੰਗਾ ਹੀ। ਆਹ, ਬੱਤੀ ਫੁੱਲ ਆਉਣ ਡਈ ਚੱਲ ਭਰ ਆਉਨੇ ਆ। ਉਹ ਚ ਵਾਹਿਗੁਰੂ ਵਾਹਿਗੁਰੂ।
ਉਹ ਬੱਲੇ ਭਾਊ ਕੀ ਹਾਲ ਚਾਲ ਠੀਕ ਠਾਕ ਜੇ?
ਓਹੋ ਬੱਲੇ ਕਾਕਾ ਕੀ ਹਾਲ ਚਾਲ? ਠੀਕ ਠਾਕ?
ਬਸ ਚੜ੍ਹਦੀ ਕਲਾ ਤੁਸੀਂ ਦੱਸੋ?
ਵਧੀਆ ਕਿੱਥੇ ਚੱਲ ਪਿਆ?
ਹੋਰ ਠੀਕ ਠਾਕ ਮੈਂ ਵੀ ਖੇਤਾਂ ਨੂੰ ਗੇੜਾ ਮਾਰਨ ਚੱਲਿਆ ਸੀ ਮਾੜਾ ਜਿਹਾ।
ਆਹ ਬੱਤੀ ਆਉਣ ਡਈ ਆ ਫੁੱਲ ਵੀਰ ਬੀਜੋ ਪਨੀਰੀ ਪਨੂਰੀ।
ਹਾਂਜੀ ਹਾਂਜੀ। ਬਾਹ ਪਨੀਰੀ ਬੀਜ ਦਿੰਦੇ ਆ ਤੇ ਤੇ ਹੋਰ ਤੇ ਪਿੰਡ ਮੈਂ ਇੱਥੇ ਘਰੇ ਵੱਲ ਮਾੜਾ ਜਿਹਾ ਧਿਆਨ ਰੱਖਿਆ ਸੀ।
ਅੱਛਾ। ਅੱਛਾ।
ਤਾਈ ਤੰਗ ਬੜਾ ਕਰਦੀ ਆ ਭੈਣ ਨਿੱਕੀ ਨੂੰ।
ਤਾਈ ਤੰਗ ਕਰਦੀ ਭੈਣ ਨੂੰ ਉਹ ਮੈਂ ਜਦੋਂ ਦੁਕਾਨ ਤੋਂ ਆਉਣਾ ਵਾ ਨਾ ਕਿਸੇ ਵੇਲੇ ਤੇ ਮੈਂ ਆਣ ਕੇ ਵੇਹਣਾ ਵਾ ਵੀ ਇਹ ਉਹਨਾਂ ਡਈ ਹੁੰਦੀ ਆ ਤੇ ਅਤਿਆਚਾਰ ਕਰਨਾ ਕਦੀ ਕੋਈ ਕੰਮ ਤੇ ਉਹ ਤੈਨੂੰ ਕੀ ਲੱਗਾ?
ਠੀਕ ਠੀਕ। ਆਹੋ। ਮੈਂ ਕਿਹਾ ਚੱਲ ਮੈਂ ਕਿਹਾ ਚੱਲ ਮਾੜਾ ਜਿਹਾ ਕੰਨੋਂ ਕੱਢਦਾ ਘਰੇ ਕੋਈ ਗੱਲਬਾਤ ਨਾ ਹੋ ਜੇ।
ਹੂੰ
ਹੁੰਦੇ ਦੱਸਿਆ ਚੰਗਾ ਹੁੰਦਾ ਵਾ।
ਚੱਲ ਆ ਚੰਗਾ ਕੀਤਾ ਤੂੰ ਮੈਨੂੰ ਦੱਸਤਾ ਵਾ ਮੈਂ ਜਾ ਕੇ ਹੁਣੇ ਪੁੱਛਦਾ ਵਾਂ ਭਲਾ ਕੀ ਗੱਲ ਆ।
ਆਹੋ।
ਠੀਕ ਆ। ਅੱਗੇ ਤੇ ਘਰਦਿਆਂ ਨੂੰ ਪਤਾ ਹੁੰਦਾ ਸੀ ਹੁਣ ਬਾਹਰ ਵੀ ਸਾਰੇ ਪਤਾ ਲੱਗ ਗਿਆ ਵੀ ਕੁੜੀ ਨੂੰ ਇਹ ਬਹੁਤ ਤੰਗ ਕਰਦੀ। ਲੱਥੇ ਨਹੀਂ ਰੋਟੀਆਂ?
ਬਣਦੀਆਂ ਨੇ।
ਪਾਣੀ ਮੋੜ ਆਇਆ ਵਾ ਤੇ ਤੂੰ ਤੰਗ ਬਹੁਤ ਕਰਦੀ ਆ।
ਕਿਹਨੂੰ ਤੰਗ ਕਰਦੀ ਆ?
ਤੈਨੂੰ ਮੈਂ ਦੱਸੂਗਾ ਟਾਈਮ ਆਊ ਤੇ ਫੇਰ ਤੈਨੂੰ ਮੈਂ ਦੱਸੂਗਾ ਕਿਹਨੂੰ ਤੰਗ ਕਰਦੀ ਆ।
ਕਿਹਨੂੰ ਤੰਗ ਕਰਦੀ? ਹਾਏ ਹਾਏ ਚੰਗਾ ਭਲਾ ਪਾਣੀ ਲਾਉਣ ਗਏ ਸੀ, ਕੀ ਹੋ ਗਿਆ ਤੈਨੂੰ?
ਚੰਗਾ ਭਲਾ ਗਿਆ ਸਾਰੇ ਲਵਾਉਂਦੇ ਮੈਨੂੰ ਪਤਾ ਸਾਰਿਆਂ ਨੇ ਦੱਸਣ ਦੇ ਵੀ ਆਹ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਘਰ।
ਕਾਹਦੀਆਂ ਗੱਲਾਂ ਪਤਾ ਹੁੰਦੀਆਂ ਵਾ?
ਹੂੰ ਦੱਸੂ ਤੈਨੂੰ ਟਾਈਮ ਆਊ ਤੇ।
ਹਾਏ ਹਾਏ ਚੰਗਾ ਭਲਾ ਘੱਲਿਆ ਸੀ ਘਰੋਂ ਪਾਣੀ ਲਾਉਣ। ਇਹਨੂੰ ਕਿਹੜੀ ਪੁੱਠੀ ਮੱਤ ਦਈ ਜਾਂਦਾ ਵਾ? ਕਿ ਏਦਾਂ ਉਦਾਂ ਕਈ ਲੁੱਤੀਆਂ ਲਾਉਣ ਵਾਲੇ ਪਤਾ ਨਹੀਂ ਕਿੱਥੇ ਰਾਵਾਂ 'ਚ ਬੈਠੇ ਹੁੰਦੇ ਖਰਿਆ। ਹੈ ਕੋਈ ਗੱਲ ਕਰਨ ਵਾਲੀ? ਨਾ ਮੈਂ ਇਹਨੂੰ ਮਾੜੀ ਆਖੀ, ਨਾ ਮੈਂ ਨਿਆਣਿਆਂ ਨੂੰ ਕੋਈ ਮਾੜੀ ਚੰਗੀ ਆਖੀ ਆ। ਇਹ ਆਉਂਦਿਆਂ ਐਡਾ ਗਰਮਾ ਹੋ ਕੇ ਆਇਆ ਬਾਹਰੋਂ ਮੇਰੇ ਦਿਵਾਲੇ ਹੋ ਗਿਆ ਵਾ। ਇਹਨੂੰ ਤੇ ਮੈਂ ਹੁਣ ਪੁੱਛਦੀ ਆ ਬਹਿ ਕੇ ਇੱਥੇ। ਫੁਲਕੇ ਬਣਾ ਲੈਂਦੇ ਮੈਨੂੰ।
ਮਾਰਦਾ ਅੱਜ ਫੇਰ ਮੰਮੀ ਡੈਡੀ ਲੜਨ ਡਏ ਪਏ ਆ ਅੱਜ ਤੇਰੀ ਗੱਲ ਤੋਂ ਲੜਨ ਡੇ ਜਾਂ ਮੇਰੀ ਤੋਂ ਲੜਨ ਡੇ
ਪਤਾ ਨਹੀਂ ਭਰਾਵਾ ਇਹ ਰੋਜ਼ ਹੀ ਲੜਦੇ ਰਹਿੰਦੇ ਆ ਮੈਨੂੰ ਤੇ ਨਹੀਂ ਪਤਾ ਕਿਉਂ ਲੜਦੇ ਆ ਇਹ। ਪਤਾ ਨਹੀਂ ਪਾਪਾ ਤੇ ਮੈਨੂੰ ਬੜਾ ਪਿਆਰ ਕਰਦੇ ਆ। ਮੈਂ ਤੇ ਅੱਜ ਕ ਪਾਪਾ ਨੂੰ ਦੱਸਿਆ ਨਹੀਂ ਨਾ ਹੀ ਮੈਂ ਕੱਲ ਕੋਈ ਗੱਲ ਦੱਸੀ ਪਾਪਾ ਨੂੰ। ਮੰਮੀ ਨੇ ਕਿਹਾ ਸੀ ਵੀ ਕੋਈ ਦੱਸੀ ਨਾ ਪਾਪਾ ਨੂੰ ਤੇ ਮੈਂ ਤੇ ਕੁਝ ਨਹੀਂ ਦੱਸਿਆ। ਕੀ ਪਤਾ ਕਿਉਂ ਲੜਦੇ ਆ।
ਰੋਜ਼ ਹੀ ਲੜਨ ਡੈ ਪੈਂਦੇ ਆ ਇਹ।
ਪਤਾ ਨਹੀਂ ਕਿਉਂ ਲੜਦੇ ਆ ਮੈਨੂੰ ਤੇ ਨਹੀਂ ਪਤਾ ਲੱਗਦਾ ਏ। ਪਾਪਾ ਕੀ ਗੱਲਬਾਤ ਹੋਈ ਬਾਹਰ ਲੜਨ ਦੇ?
ਬੱਚਿਓ ਵੇਖੋ ਤੁਹਾਡਾ ਨੀਗਾ ਕੰਮ ਤੁਸੀਂ ਆਪਣਾ ਪੜ੍ਹਾਈ ਤੇ ਜ਼ੋਰ ਦਿਓ ਦੋਵੇਂ ਜਣੇ। ਤੁਸੀਂ ਆਪਣਾ ਪੜ੍ਹਨਾ ਤੁਸੀਂ ਇਹਨਾਂ ਕੰਮਾਂ 'ਚ ਨਹੀਂ ਪੈਣਾ।
ਠੀਕ ਆ।
ਠੀਕ ਆ ਉਹ ਤੇਰੀ ਤੇ ਮੇਰੀ ਤੇਰੀ ਮਾਂ ਦੀ ਗੱਲ ਵਾ।
ਹਾਂਜੀ।
ਅਸੀਂ ਆਪੇ ਕਰਾਂਗੇ ਜਿਹੜੀ ਵੀ ਗੱਲ ਹੋਈ। ਤੈਨੂੰ ਤੇ ਨਹੀਂ ਕੋਈ ਮਾੜਾ ਚੰਗਾ ਕਿਹਾ ਉਹਨੇ ਤੇ ਦੱਸ ਮੈਨੂੰ ਕਿਹਾ ਤੇ।
ਨਹੀਂ ਕਿਹਾ ਮੈਨੂੰ।
ਕੋਈ ਗੱਲ ਨਹੀਂ ਬਾਕੀ ਮੈਂ ਆਪੇ ਗੱਲ ਕਰ ਲੈਣਾ।
ਬੈਠ ਜਾਓ ਤੁਰ ਪਏ ਜੇ।
ਮੈਂ ਨਹੀਂ ਤੇਰੇ ਲਾਗੇ ਬਹਿਣਾ।
ਮੈਂ ਕੀ ਕਹਿਤਾ ਏਡਾ?
ਮੈਨੂੰ ਵੇਖ ਬਾਹਰੋਂ ਪਬਲਿਕ ਵੀ ਦੱਸਣ ਡਈ ਆ ਵੀ ਆਹ ਗੱਲਬਾਤ ਕਰਦੀ ਮਗਰੋਂ ਨਿਆਣੇ।
ਤੇ ਮੈਨੂੰ ਫਿਰ ਦੱਸੋ ਨਾ ਕੀ ਕਰਦੀ ਗੱਲਬਾਤ।
ਇਹ ਕਰ ਲਾ।
ਆਹੋ ਕੀ ਗੱਲ ਹੋਈ ਹੈ ਨੀ?
ਅੰਮਾ ਮੈਂ ਨਹੀਂ ਕੁਝ ਦੱਸਿਆ ਪਾਪਾ ਨੂੰ।
ਤੂੰ ਨਹੀਂ ਦੱਸਿਆ ਕੁਝ ਤੇ ਫਿਰ ਉਹ ਪਾਪਾ ਗਰਮ ਕਿਉਂ ਇੰਨੇ ਤੁਰੇ ਫਿਰਦੇ ਆ?
ਅੰਮਾ ਮੈਨੂੰ ਨਹੀਂ ਪਤਾ ਮੈਂ ਸੱਚੀ ਨਹੀਂ ਕੁਝ ਦੱਸਿਆ। ਸੌਂ ਲੱਗੇ।
ਪਾਪਾ ਨੇ ਪਾਣੀ ਲਾਉਣ ਗਏ ਤੇ ਮੁੜ ਕੇ ਗਰਮੀ ਬੜੇ ਆਏ ਆ।
ਮੈਨੂੰ ਨਹੀਂ ਪਤਾ ਸੱਚੀ ਮੈਂ ਨਹੀਂ ਕੱਲ ਪਰਸੋਂ ਦਾ ਕੁਝ ਵੀ ਪਾਪਾ ਨੂੰ ਦੱਸਿਆ।